ਪਿੰਡਾਂ ਵਿੱਚ ਪੁਰਾਣੇ ਵਕਤ ਦੇ ਵਿੱਚ ਸਰਦਾਰ ਸਾਹਿਬ ਲੱਖਾ ਸਿੰਘ ਜੀ ਕਲਹਿਣੇ ਹੁੰਦੇ ਸੀ, ਕਲਹਿਣੇ। ਹਰ ਦਸਵੇਂ ਪੰਦਰਵੇਂ ਪਿੰਡ 'ਚ ਇੱਕ ਅੱਧਾ ਕਲਹਿਣਾ ਬੰਦਾ ਹੁੰਦਾ ਸੀ। ਜੋ ਸਵੇਰੇ ਤੁਰੀਦਾ ਸੀ ਕਿਸੇ ਸਾਈਕਲ ਤੇ, ਰੇਹੜੀ ਤੇ, ਖੱਡੇ ਤੇ, ਜੇ ਉਹ ਮੁੜੋ ਵਾਪਸ, ਇਹ ਮੱਥੇ ਲੱਗ ਗਿਆ ਜੇ, ਦਿਨ ਚੰਗਾ ਨਹੀਂ ਜੇ ਚੱਲਣਾ ਹੁੰਦਾ ਸੀ ਕਿ ਨਹੀਂ? ਇਹ ਕਲਹਿਣਾ ਆ ਗਿਆ ਜੀ, ਇਹ ਭਗਵੰਤ ਮਾਨ ਕਲਹਿਣਾ ਆਇਆ, ਇਹਦੇ ਦਰਸ਼ਨ ਨਾ ਜੇ ਕਰੇ। ਚਾਰਾਂ ਸਾਲਾਂ 'ਚ ਤਿੰਨ ਸਾਲ ਤੇ ਪੰਜਾਬ ਡੁੱਬ ਗਿਆ ਜੀ। ਚਾਰਾਂ ਸਾਲਾਂ 'ਚੋਂ ਤਿੰਨ ਵਾਰ ਪੰਜਾਬ ਹੜ੍ਹਾਂ ਵਿੱਚ ਡੁੱਬ ਗਿਆ। ਕੀ ਗੱਲ, ਪਹਿਲੇ ਬਰਸਾਤਾਂ ਨਹੀਂ ਸੀ ਹੁੰਦੀਆਂ?
ਐ ਦੋ ਗੱਲ ਆ, ਕੀ ਸਾਰਾ ਰੁੜ ਗਿਆ, ਸਾਰਾ ਰੁੜ ਗਿਆ।
ਹਾਂਜੀ ਹਾਂਜੀ, ਸਾਰਾ ਰੁੜ ਗਿਆ। ਇਹਨਾਂ ਦੀ ਬਦਨੀਤੀ ਕਾਰਨ ਕਲਹਿਣਾ ਬੰਦਾ। ਇਹ ਪੁਰਾਣੇ ਵਕਤ 'ਚ ਮੈਂ ਤੁਹਾਨੂੰ ਥੋੜੀ ਸਰਦਾਰ ਸਾਹਿਬ ਗੱਲ ਸੁਣਾਉਣਾ ਚਾਹੁੰਦਾ, ਸਾਰੇ ਬਜ਼ੁਰਗ ਜਾਣਦੇ ਨੇ। ਰਾਜਸਥਾਨ ਦੇ ਵਿੱਚੋਂ ਬਹਿਰੂਪੀ ਆਉਂਦੇ ਹੁੰਦੇ ਸੀ, ਬਹਿਰੂਪੀ ਹੈ ਕਿਉਂ ਲੱਖਾ ਸਿੰਘ ਜੀ ਪਤਾ? ਜਿਹੜਾ ਉਹਨਾਂ ਦਾ ਲੀਡਰ ਹੁੰਦਾ ਸੀ ਸਰਦਾਰ ਸਾਹਿਬ, ਉਹਨੇ ਪੁਲਿਸ ਦੇ ਥਾਣੇਦਾਰ ਦੇ ਕੱਪੜੇ ਪਾਏ ਹੋਣੇ, ਟੋਪੀ ਸਿਰ ਤੇ ਲਈ ਹੋਣੀ, ਉਹ ਇੱਕ ਸੋਟੀ ਜਿਹੀ ਕੱਛ ਦੇ ਥੱਲੇ ਲਈ ਹੋਣੀ, ਸੀਟੀ ਮੂੰਹ ਚ ਪਾਈ, ਤੇ ਨੌ ਦਸ ਜਣੇ ਪਿੱਛੇ ਸਿਪਾਹੀ ਤੇ ਹੌਲਦਾਰਾਂ ਦੀ ਵਰਦੀ ਤੁਰੇ ਜਾਣ। ਨਿਆਣਿਆਂ ਨੇ ਇਕੱਠੇ ਹੋ ਜਾਣਾ, ਸੀਟੀਆਂ ਮਾਰਨੀਆਂ ਸ਼ੁਰੂ ਕਰ ਦੇਣੀਆਂ। ਉਹਨਾਂ ਨੇ ਸਾਰਾ ਝੁਬਾਲ ਦਾ ਚੌਂਕ ਜਦੋਂ ਫਿਰ ਜਾਣਾ, ਉਸ ਤੋਂ ਬਾਅਦ ਥਾਣੇਦਾਰ ਨੇ ਟੋਪੀ ਲਾਹ ਲੈਣੀ, ਰੇਹੜੀ ਰੇਹੜੀ ਦੁਕਾਨੋਂ ਦੁਕਾਨ ਹੋ ਜਾਣਾ, ਕਿਸੇ ਨੇ ਦਸੀ ਪਾ ਦੇਣੀ, ਕਿਸੇ ਨੇ ਚੁਆਨੀ ਪਾ ਦੇਣੀ, ਪੁਰਾਣੇ ਵਕਤ ਕਿਸੇ ਨੇ ਅਠਿਆਨੀ ਸੁੱਟ ਦੇਣੀ। ਤੇ ਜਦੋਂ ਸਾਰਾ ਸ਼ੋਅ ਮੁਕੰਮਲ ਹੋ ਜਾਣਾ, ਉਹਨੇ ਟੋਪੀ ਸਿਰ ਤੇ ਰੱਖਣੀ ਤੇ ਤੁਰ ਜਾਣਾ। ਇਹ ਤੇ ਬਹਿਰੂਪੀਆ ਹੈ, ਇਹਦੀ ਟੋਪੀ ਦਾ ਤੇ ਇੱਕ ਸਾਲ ਰਹਿ ਗਿਆ। ਇਹਦੇ ਕੋਲ ਕੀ ਲੱਭਦੇ ਫਿਰਨੇ? ਅਸੀਂ ਅਸਲ ਇਹਨੂੰ ਥਾਣੇਦਾਰ ਸਮਝਦੇ ਹਾਂ। ਜੇ ਅਸਲ ਪੁਲਿਸ ਹੁੰਦੀ, ਇਹਨਾਂ ਨੂੰ ਰਾਜ ਕਰਨ ਦਾ ਲੱਖਾ ਸਿੰਘ ਜੀ ਵਲ ਹੁੰਦਾ।
ਲੱਖਾ ਸਿੰਘ ਚੌਕੀਦਾਰ ਵੀ ਜੇ।
ਚੌਕੀਦਾਰ ਉਹ ਹੀ ਦੱਸਿਆ ਮੈਂ, ਚੌਕੀਦਾਰ ਤਾਂ ਵਾਰੀ ਵਾਰੀ ਨਾਲ ਲੈਣਾ, ਕਿਉਂਕਿ ਚੌਕੀਦਾਰ ਚੰਗਾ ਸੁਚੇਤ ਹੋਏਗਾ ਤਾਂ ਪਿੰਡ 'ਚ ਸੰਨ ਨਹੀਂ ਲੱਗੇਗੀ, ਚੋਰ ਨਹੀਂ ਵੜ ਸਕਦਾ।
ਇਹ ਠੀਕ ਤੁਹਾਡੀ ਗੱਲ ਆ, ਇਹ ਬਹੁਤ ਖਿਆਲ ਰੱਖਦਾ, ਬਹੁਤ ਖਿਆਲ ਰੱਖਦਾ।
ਹਾਂ, ਇਹ ਖਿਆਲ ਰੱਖਦਾ, ਇਹ ਰੱਖਦਾ ਤਾਂ ਹੀ ਤੁਹਾਡੇ ਚੋਰੀ ਘੱਟ ਹੁੰਦੀ।
ਪਹਿਲਾਂ ਸਾਨੂੰ ਪੁੱਛ
ਇੱਕ ਮੈਨੂੰ ਗੱਲ ਮੁਕੰਮਲ ਕਰ ਲਓ, ਮੈਨੂੰ ਗੱਲ ਭੁੱਲ ਜਾਣੀ ਆ।
ਪਹਿਲਾਂ ਪੁਲਿਸ ਸਾਨੂੰ ਪਿੰਡ ਪ- ਪੁੱਛ ਕੇ ਵੜਦੀ ਸੀ ਵੀ ਅਹ ਸਾਨੂੰ ਪਹਿਲਾਂ ਦੱਸਦੇ ਵੀ ਅਸੀਂ ਫਲਾਂ ਦਿਨ ਰੇਡ ਕਰਨਾ ਵੀ ਆਪਣਾ ਅਸੀਂ ਆ ਰਹੇ।
ਹਾਂ,
ਸਾਨੂੰ ਪਹਿਲਾਂ ਦੱਸਦੇ, ਹੁਣ ਨਹੀਂ ਦੱਸਦੇ।
ਦੱਸ ਜੀ। ਹੁਣੇ ਤੁਹਾਨੂੰ ਤਾਂ ਦੱਸੇ ਕਿ ਕਿਉਂਕਿ ਚੋਰਾਂ ਨਾਲ ਰਲੀ। ਇਹ ਜੇ ਚੌਕੀਦਾਰ ਨੂੰ ਦੱਸ ਦਿੱਤਾ ਇਹਨਾਂ ਨੇ, ਤੇ ਫਿਰ ਪਿੰਡ ਦੇ ਵਿੱਚ ਡਾਕਾ ਕਿਸ ਤਰ੍ਹਾਂ ਵੱਜੇਗਾ, ਨਸ਼ਾ ਕਿਸ ਤਰ੍ਹਾਂ ਵਿਕੇਗਾ, ਹੇਰਾਫੇਰੀ ਕਿਸ ਤਰ੍ਹਾਂ ਹੋਏਗੀ, ਇਹ ਗੈਂਗਸਟਰ ਕਿਸ ਤਰ੍ਹਾਂ ਚੱਲਣਗੇ? ਆ ਨਵੀਂ ਗੱਲ ਸੁਣੀ ਤੁਸੀਂ ਵੇਖੋ, ਇੱਕ ਇਸ ਏਰੀਏ ਦਾ ਗੈਂਗਸਟਰ ਹੈ, ਉਹਨੇ ਚੇਤਾਵਨੀ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਿ ਇਲੈਕਸ਼ਨ ਮੁੱਕ ਲੈਣ ਦੇ, ਤੈਨੂੰ ਝੁਬਾਲ ਵਾਲੇ ਅੱਡੇ 'ਚ ਲਿਆ ਕੇ ਵਸਤਰਹੀਣ ਕਰਕੇ ਜੋ ਕੁਝ ਕਰਨਾ ਉਹ ਸੁਣ ਲਿਓ। ਕਹਿਣ ਦਾ ਮਕਸਦ ਇਹ ਹੈ, ਜਿਹੜੀ ਸਰਕਾਰ ਆਪਣੇ ਕੈਂਡੀਡੇਟ ਨੂੰ ਬਚਾ ਨਹੀਂ ਕਰ ਸਕਦੀ, ਉਹ ਤੁਹਾਡਾ ਬਚਾਅ ਕੀ ਕਰੇਗੀ? ਇਹ ਰਾਜ ਕਰਨ ਦੇ ਕਾਬਿਲ ਹੈ ਨੇ? ਇਹ ਤਾਂ ਬਹਿਰੂਪੀਏ ਨੇ। ਆਣਗੇ, ਸੀਟੀਆਂ ਮਾਰਨਗੇ, ਸ਼ੋਅ ਬਣਾਉਣਗੇ, ਗੱਲ ਕਰਨਗੇ ਤੇ ਗਾਂਹ ਜਾਂਦੇ ਹੋਣਗੇ। ਕੁਝ ਦਿੱਤਾ। ਮੈਂ ਇੱਥੇ ਬੈਠੇ ਹੋਏ ਸਾਰੇ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ, ਬਿਆਲੀ ਹਜ਼ਾਰ ਬਿਆਲੀ ਲੱਖ ਇੱਥੇ ਲੋਕਾਂ ਨੂੰ ਰਾਸ਼ਨ ਡਾਕਟਰ ਮਨਮੋਹਨ ਸਿੰਘ ਤੇ ਬੀਬੀ ਸੋਨੀਆ ਗਾਂਧੀ ਨੇ ਦਿੱਤਾ, ਰਾਈਟ ਟੂ ਫੂਡ ਦੇ ਥੱਲੇ। ਲੱਖਾ ਸਿੰਘ ਜੀ, ਕੋਈ ਹਿੰਦੁਸਤਾਨ ਦਾ ਬੰਦਾ ਭੁੱਖਾ ਨਹੀਂ ਸੋਏਗਾ। ਹੁਣ ਤੁਹਾਡੀ ਬਾਰਾਂ ਲੱਖ ਕਾਰਡ ਕੱਟ ਦਿੱਤਾ ਆਪ ਨੇ ਤੇ ਭਾਜਪਾ ਨੇ ਰਲ ਕੇ, ਬਾਰਾਂ ਲੱਖ। ਹੁਣ ਜਿੱਦਣ ਤੁਹਾਨੂੰ ਹੁਣ ਦੋਹਾਂ ਚਾਰਾਂ ਪੰਜਾਂ ਦਿਨਾਂ ਜਾਂ ਇਲੈਕਸ਼ਨੋਂ ਪਹਿਲੇ ਜਾਂ ਇਲੈਕਸ਼ਨੋਂ ਬਾਅਦ ਜਿੱਦਣ ਰਾਸ਼ਨ ਆਇਆ, ਜਿਹੜੇ ਪੰਜ ਬੰਦਿਆਂ ਨੂੰ ਰਾਸ਼ਨ ਮਿਲਦਾ, ਤਿੰਨਾਂ ਦੇ ਨਾਂ ਰਹਿ ਜਾਣੇ, ਦੋਵਾਂ ਦੇ ਨਾਂ ਕੱਟੇ ਗਏ। ਤੇ ਰਾਸ਼ਨ ਦੇ ਵਿੱਚ ਵੀ ਕਮੀ ਹੈ, ਜਿੱਥੇ ਤੀਹ ਕਿਲੋ ਸੀ ਉੱਥੇ ਪੰਜ ਰਹਿ ਗਿਆ ਜੀ। ਕਿਉਂ, ਸਹੀ ਹੈ ਕਿ ਨਹੀਂ ਜੀ? ਪੰਜ ਕਿਲੋ ਤੇ ਆ ਗਏ। ਜਿਹੜੀ ਇਹ ਕਹਿੰਦੇ ਸੀ ਪੈਨਸ਼ਨ ਅਸੀਂ ਪੰਦਰਾਂ ਸੌ ਤੋਂ ਪੱਚੀ ਸੌ ਦਾਂਗੇ, ਕਿਸੇ ਨੂੰ ਮਿਲੀ? ਬਾਂਹ ਖੜੀ ਕਰੋ ਜੀ, ਕਿਸੇ ਨੂੰ ਮਿਲਿਆ ਜੀ? ਕੁਝ ਨਹੀਂ ਮਿਲਿਆ। ਇਹ ਲੱਭਦੇ ਫਿਰ ਆਪਣੇ ਕੋ ਕੀ ਨੇ?
ਜਿਹੜਾ ਡੇਢ ਲੱਖ ਰੁਪਇਆ ਮਕਾਨਾਂ ਦਾ ਗਰੀਬਾਂ ਵਾਸਤੇ ਉਹ ਕੀਤਾ, ਉਹ ਵੀ ਨਹੀਂ ਮਿਲਿਆ।
ਉਹ ਮਿਲਣਾ ਕਿੱਥੋਂ ਹੈ?
ਉਹ ਵੀ।
ਪਹਿਲੇ ਤੇ ਭਗਵੰਤ ਤੇ ਇਹਦੇ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਹੁਣ ਵੇਖੋ ਇਹਨਾਂ ਦੀ ਹਵਾ ਨਿਕਲ ਗਈ, ਆ ਲਾਈਟ ਬੰਦ ਕਰਾਤੀ। ਇਹ ਹੋਰ ਕੁਝ ਨਹੀਂ ਕਰ ਸਕਦੇ, ਹੁਣ ਆਹੀ ਕੰਮ ਹੀ ਇਹ ਕਰਦੇ। ਇਹਨਾਂ ਦੀ ਹੁਣ ਤੁਸੀਂ ਲਾਈਟ ਬੰਦ ਕਰੋ। ਵੇਖੋ, ਇੱਕ ਇੱਕ ਕੋਈ ਗੱਲ ਨਹੀਂ, ਮੇਰਾ ਐਂ ਹਿਸਾਬ ਨਾਲ ਮੇਰੀ ਬੇਨਤੀ ਹੈ ਕਿ ਚੰਗੀ ਤਰ੍ਹਾਂ ਸੁਣ ਲਓ। ਸਾਡਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਉਡੀਕਦੇ ਰਹੇ, ਅਸੀਂ ਸਮਝਦੇ ਅਸੀਂ ਜਿੱਤ ਜਾਵਾਂਗੇ, ਦੂਜੇ ਸਮਝਦੇ ਅਸੀਂ ਜਿੱਤ ਜਾਵਾਂਗੇ। ਹੈਲੋ, ਬਹਿ ਜਾਓ। ਅਸੀਂ ਸਮਝਦੇ ਸੀ ਬਾਈ ਚ ਅਸੀਂ ਜਿੱਤ ਜਾਣਾ। ਹੈਲੋ
ਪਿੱਛੇ ਨੂੰ ਪਛਾਣ ਹੁੰਦੀ ਉਹ।
ਹੈਲੋ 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 ਹੈਲੋ, ਹਾਂਜੀ ਆ ਗਏ। ਇੰਨਾ ਕੰਮ ਹੀ ਸੀ ਇਹਨਾਂ ਦਾ। ਅਸੀਂ ਇਹ ਵਿਚਾਰਦੇ ਰਹੇ ਕਿ ਕਾਂਗਰਸ ਜਿੱਤੇਗੀ, ਅਕਾਲੀ ਸਮਝਦੇ ਰਹੇ ਅਸੀਂ ਜਿੱਤਾਂਗੇ, ਦਾ ਮਾਰ ਕੇ ਇਹ ਲੈ ਗਏ ਝਾੜੂ ਵਾਲੇ। ਕਿਸੇ ਨੇ ਇਹਨਾਂ ਦਾ ਬੂਥ ਵੀ ਨਹੀਂ ਸੀ ਲਾਇਆ। ਹੁਣ ਮੇਰੀ ਇੱਕ ਗੱਲ ਸਮਝ ਲਓ ਚੰਗੀ ਤਰ੍ਹਾਂ ਸੁਣ, ਇੱਥੇ ਦਹਿਸ਼ਤ ਦਾ ਥੋੜਾ ਮੋਟਾ ਮਾਹੌਲ ਹੈ, ਬਟ ਮੈਂ ਇੱਕ ਮਿੰਟ ਜੀ, ਉਹ ਖਲੋ ਜਾਓ ਯਾਰ। ਮੈਂ ਇਸ ਗੱਲ ਤੇ ਮੁਬਾਰਕ ਦੇਣਾ ਚਾਹੂੰਗਾ, ਸਾਡੇ ਸਰਪੰਚ ਸਾਹਿਬ ਰਮਨ ਜੀ ਬੈਠੇ ਨੇ, ਸਾਡਾ ਬਹੁਤ ਤਗੜਾ ਜਰਨੈਲ। ਮੈਂ ਤੁਹਾਨੂੰ ਜ਼ੁਬਾਨ ਦੇਣਾ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਸਰਕਾਰ ਆਏ, ਇੱਕ ਨੰਬਰ ਤੇ ਬੰਦਾ ਅਸੀਂ ਰੱਖਾਂਗੇ, ਇੱਕ ਨੰਬਰ। ਕਿਤੇ ਵੀ ਇਹਦੀ ਨਾ ਇਹਦੀ ਪਿੱਠ ਲੱਗਣ ਦਾਂਗੇ, ਨਾ ਤੁਹਾਡੀ ਪਿੱਠ ਕਿਤੇ ਲੱਗਣ। ਮੈਂ ਆਪਣੇ ਅਜ਼ੀਜ਼ ਸਰ ਗੁਰਸ਼ਿੰਦਰ ਸਿੰਘ ਜੀ ਝਬਾਲ ਸਾਹਿਬ ਦਾ ਬੜਾ ਮਸ਼ਕੂਰ ਆ, ਪੜ੍ਹਿਆ ਲਿਖਿਆ ਸਾਡਾ ਨੌਜਵਾਨ ਵੀ, ਉਹਨੇ ਅੱਜ ਫੰਕਸ਼ਨ ਕਰਾਇਆ। ਮੇਰਾ ਆਪਣਾ ਪਰਿਵਾਰ, ਮੇਰੇ ਸੁਰਗਵਾਸੀ ਪਿਤਾ ਸਰਦਾਰ ਸਤਨਾਮ ਸਿੰਘ ਬਾਜਵਾ ਜੀ ਦਾ ਬਹੁਤ ਕਰੀਬੀ ਰਿਸ਼ਤਾ ਸਾਹਿਬ ਮਨਜਿੰਦਰ ਸਿੰਘ ਬਹਿਲਾ ਜੀ ਦਾ, ਤਿੰਨ ਵਾਰ ਦੇ ਐਮਐਲਏ, ਉਹਨਾਂ ਦੇ ਬ੍ਰਦਰ ਐਮਐਲਏ ਦੇ, ਉਹਨਾਂ ਦੀ ਧਰਮ ਪਤਨੀ ਸਾਡੀ ਵੱਡੀ ਭੈਣ, ਸਾਡੀ ਆਪਣੀ ਬੇਟੀ, ਉਹਨਾਂ ਦੀ ਬੇਟੀ, ਬਹਿਲਾ ਸਾਹਿਬ ਦਾ ਬੇਟਾ ਸਾਡਾ ਆਪਣਾ ਅਜ਼ੀਜ਼ ਸਰ ਰਾਜਵੀਰ ਸਿੰਘ ਭੁੱਲਰ ਜੀ, ਸਰ ਕਰਨਵੀਰ ਸਿੰਘ ਬੁਰਜ ਜੀ, ਸਰ ਬਲਵੀਰ ਸਿੰਘ ਸਿੱਧੂ ਸਾਹਿਬ ਸਾਡੇ ਬੜੇ ਵੱਡੇ ਕਾਂਗਰਸ ਦੇ ਲੀਡਰ ਨੇ, ਹੈਲਥ ਦੇ ਮਿਨਿਸਟਰ ਰਹੇ ਨੇ। ਸ਼ਿਵਾਲਿਕ ਬਹਿਲਾ ਸਾਹਿਬ ਦਾ ਨਾਂ ਤੇ ਆ ਗਿਆ। ਕਵਲਜੀਤ ਚਾਵਲਾ ਜੀ ਸੱਜੇ ਹੱਥ ਮੇਰੇ ਖੜੇ ਨੇ, ਨਾਰੇ ਤੁਹਾਡੇ ਲੁਆਰੇ ਨੇ। ਤੋ ਮੈਂ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਮੈਂ ਇੱਕੋ ਬੇਨਤੀ ਕਰਨੀ ਆ, ਮੇਰੀ ਗੱਲ ਸੁਣ ਲਓ। ਪਹਿਲੀ ਗੱਲ ਤੇ ਜਿਹੜੇ ਆਪਣੇ ਬੰਦੇ ਨੇ, ਪੰਜਾਬੀ ਨੇ, ਇਹਨਾਂ ਨੂੰ ਕੋਈ ਡਰ ਖੌਫ ਕਿਸੇ ਨੂੰ ਹੈ ਨਹੀਂ। ਇਹਨਾਂ ਵਿਸ਼ੇਸ਼ ਤੌਰ ਤੇ ਬੈਲਟ ਇਹੋ ਜਿਹੀ ਹੈ ਤੇ ਨਿਡਰ ਹੈ। ਤੁਹਾਨੂੰ ਪਤਾ ਤਰਨਤਾਰਨ ਦੇ ਵਿੱਚ ਲਕੀਰ ਸਾਹਿਬ ਗੁਰਦੁਆਰਾ ਹੈ, ਲੱਖਾ ਸਿੰਘ ਜੀ ਪਤਾ, ਇਤਿਹਾਸ ਪਤਾ ਜੀ? ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ ਉੱਥੇ, ਜਿਨ੍ਹਾਂ ਨੇ ਪੰਥ ਦੇ ਵਾਸਤੇ ਕੁਰਬਾਨੀਆਂ ਦੇਣੀਆਂ ਨੇ। ਜਦੋਂ ਕੁਝ ਮੁਗਲਾਂ ਨੇ ਘੇਰਾਬੰਦੀ ਸ੍ਰੀ ਦਰਬਾਰ ਸਾਹਿਬ ਸਾਹਿਬ ਦੀ ਕੀਤੀ ਸੀ ਤੇ ਉਹਨਾਂ ਲਾਈਨ ਖਿੱਚੀ ਕਿ ਜਿਨ੍ਹਾਂ ਨੇ ਹੁਣ ਸ਼ਹਾਦਤਾਂ ਦੇਣੀਆਂ ਨੇ ਉਹ ਲਾਈਨ ਪਾਰ ਕਰ ਦਿਓ, ਜਿਹਨੇ ਮਗਰੋਂ ਭੱਜਣਾ ਮੈਦਾਨ ਚ ਉਹ ਹੁਣੇ ਹੀ ਘਰਾਂ ਨੂੰ ਤੁਰ ਜਾਓ। ਇਹ ਉਹ ਪਵਿੱਤਰ ਧਰਤੀ ਹੈ, ਇਹ ਇਤਿਹਾਸਕ ਧਰਤੀ ਹੈ, ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਸੂਰਬੀਰਾਂ ਦੀ ਧਰਤੀ ਹੈ, ਇਹਨੂੰ ਕੌਣ ਡਰਾ ਸਕਦਾ? ਜਿੱਦਣ ਵੋਟਾਂ ਪੈਣੀਆਂ, ਮੇਰੀ ਮਾਓ ਤੇ ਭੈਣੋ ਮੇਰੀ ਗੱਲ ਸੁਣ ਲਓ, ਉਦਣ ਲੱਖਾ ਸਿੰਘ ਜੀ ਜਾਂ ਤੇ ਹੋਣਾ ਜੇ ਪਰਮਾਤਮਾ, ਜਾਂ ਹੋਣੀ ਹੈ ਮਸ਼ੀਨ, ਤੇ ਜਾਂ ਹੋਣਾ ਤੁਸੀਂ ਖਲੋਤੇ ਆ। ਕੋਈ ਕੰਨ ਨੂੰ ਟੈਲੀਫੋਨ ਲਾ ਕੇ ਖਲੋਤਾ ਨਹੀਂ ਉੱਥੇ ਹੋਣਾ। ਜਿਸ ਤਰ੍ਹਾਂ ਬਿਨਾਂ ਬੂਥ ਲਾਏ ਇਹਨਾਂ ਨੂੰ ਸਰਕਾਰ 'ਚ ਲੈ ਆਂਦਾ ਜੀ, ਇਸ ਤਰ੍ਹਾਂ ਹੀ ਖੁੱਲ੍ਹ ਕੇ ਵੋਟ ਪਾਓ, ਇੱਕ ਤਰਫਾ ਵੋਟ ਹੋਏ, ਕਰਨ ਤੁਹਾਡਾ ਐਮਐਲਏ ਬਣੇ। ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਅਸੀਂ ਆ ਕੇ ਇੱਥੇ ਤੁਹਾਡਾ, ਫਿਰ ਇੱਧਰ ਗੱਲ ਸੁਣੋ, ਅਸੀਂ ਤੁਹਾਡਾ ਇੰਟਰਨੈਸ਼ਨਲ ਬਾਰਡਰ ਖੋਲ੍ਹਣਾ ਚਾਹੁੰਦੇ। ਸਾਡਾ ਮਕਸਦ ਹੈ ਕਿ ਆਂਦੇ ਟਾਈਮ ਦੇ ਵਿੱਚ ਆ ਝਬਾਲ, ਤੁਹਾਨੂੰ ਪਤਾ ਸ਼ੇਰ ਸ਼ਾਹ ਸੂਰੀ ਮਾਰਗ ਹੁੰਦਾ ਸੀ, ਇਹ ਜਿਹਨੂੰ ਜੀਟੀ ਰੋਡ ਕਿਹਾ ਜਾਂਦਾ, ਇੱਥੋਂ ਸਿੱਧੀ ਲਾਹੌਰ ਨੂੰ ਜਾਂਦੀ ਸੀ ਸਰ ਝਬਾਲ ਦੇ ਵਿੱਚ, ਸਾਰਾ ਪੱਚੀ ਛੱਬੀ ਕਿਲੋਮੀਟਰ ਇੱਥੋਂ ਵਾਹਗਾ। ਜਿੱਦਣ ਵਾਹਗਾ ਖੁੱਲਿਆ ਉਸ ਦਿਨ ਸਰਦਾਰ ਸਾਹਿਬ ਕਿਸੇ ਨੌਜਵਾਨ ਬੱਚੇ ਨੂੰ ਬਾਹਰਲੇ ਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪੈਣੀ। ਸਾਰੀ ਹਿੰਦੁਸਤਾਨ ਦੀ ਇੰਡਸਟਰੀ, ਸਾਰੇ ਟ੍ਰੇਡਿੰਗ ਹਾਊਸਸ ਇੱਥੇ ਆਉਣਗੇ। ਹਜ਼ਾਰਾਂ ਟਰੱਕ ਹਿੰਦੁਸਤਾਨ ਚੋਂ ਏਸ਼ੀਆ ਦੇ ਵਿੱਚ ਤੇ ਯੂਰਪ 'ਚ ਜਾਣਗੇ, ਹਜ਼ਾਰਾਂ ਦੀ ਤਾਦਾਦ 'ਚ ਰੋਜ਼ ਸਾਡੇ ਯੂਰਪ ਤੋਂ, ਏਸ਼ੀਆ ਤੋਂ। ਜਿਹੜਾ ਸਿਲਕ ਰੂਟ ਕਿਹਾ ਜਾਂਦਾ ਹੈ, ਦਰੇ ਦਰੇ ਖਾਇਬਰ ਤੋਂ ਸਿੱਧਾ ਪਿਸ਼ਾਵਰ, ਪਿਸ਼ਾਵਰ ਤੋਂ ਰਾਵਲਪਿੰਡੀ, ਰਾਵਲਪਿੰਡੀ ਤੋਂ ਲਾਹੌਰ, ਲਾਹੌਰ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਸਾਰੇ ਦੇਸ਼। ਇਹ ਸੁੱਕੀ ਬੰਦਰਗਾਹ ਅਸੀਂ ਖੋਲ੍ਹਣ, ਸਾਡਾ ਸੁਪਨਾ ਹੈ ਸੁੱਕੀ ਬੰਦਰਗਾਹ ਖੋਲ੍ਹਣ ਦਾ। ਜੇ ਪੈਸੇ ਹੋਣਗੇ, ਨੌਜਵਾਨਾਂ ਨੂੰ ਕੰਮ ਮਿਲੇਗਾ, ਅਸੀਂ ਆ ਜਿਹੜਾ ਨਸ਼ੇ ਦਾ ਕੋਹੜ ਹੈ ਇਹਨੂੰ ਵੱਢਣ 'ਚ ਵੀ ਕਾਮਯਾਬ ਹੋਵਾਂਗੇ। ਗੁੰਡਾਗਰਦੀ ਵੀ ਇੱਥੇ ਹਟੇਗੀ। ਸਾਡੇ ਨੌਜਵਾਨ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜਾਣਾ ਨਹੀਂ ਪਏਗਾ। ਇਹ ਏਰੀਆ, ਮੇਰੀ ਇੱਕ ਗੱਲ ਇੱਕ ਸੁਣ ਲਿਓ, ਪਤਾ ਨਹੀਂ ਜ਼ਿੰਦਗੀ ਸਾਨੂੰ ਕਿੰਨੀ ਕੁ ਪਰਮਾਤਮਾ ਨੇ ਬਖਸ਼ੀ ਹੈ, ਕਿੰਨੀ ਨਹੀਂ, ਬਟ ਇਹ ਦਿਨ ਨੌਜਵਾਨ ਬੱਚਿਆਂ ਨੂੰ ਮੈਂ ਕਹਿਣ ਲੱਗਾ, ਇੱਕ ਦਿਨ ਤੁਸੀਂ ਯਾਦ ਕਰੋਗੇ ਤੁਹਾਡੇ ਪਿੰਡ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੈ। ਇਹ ਤਿੰਨ ਤਿੰਨ ਕਰੋੜ, ਚਾਰ ਚਾਰ ਕਰੋੜ, ਪੰਜ ਪੰਜ ਕਰੋੜ ਨੂੰ ਕਿੱਲਾ ਇੱਥੋਂ ਦੀਆਂ ਪੈਲੀਆਂ ਵਿਕਣੀਆਂ ਨੇ। ਪੈਲੀ ਨਾ ਕੋਈ ਵੇਚਿਓ ਕਿ ਪੈਲੀ ਵਿਕਣੀ ਹੈ। ਤੁਹਾਡੇ ਹੁੰਦਿਆਂ ਹੁੰਦਿਆਂ ਹੀ ਇਹ ਬਾਰਡਰ ਖੁੱਲ੍ਹਣਾ, ਤੁਹਾਡੇ ਹੁੰਦੇ ਹੀ ਰੁਜ਼ਗਾਰ ਆਣਾ, ਤੁਹਾਡੇ ਹੁੰਦਿਆਂ ਹੀ ਝਬਾਲ ਇੱਕ ਛੋਟਾ ਜਿਹਾ ਕਸਬਾ ਇੱਕ ਵੱਡੇ ਸ਼ਹਿਰ ਦੇ ਵਿੱਚ ਤਬਦੀਲ ਹੋਣਾ। ਤਰਨਤਾਰਨ ਸਾਹਿਬ, ਅੰਮ੍ਰਿਤਸਰ ਬਾਰਡਰ ਦਾ ਸਾਰਾ ਏਰੀਆ ਇਹਦੇ ਨਾਲ ਪ੍ਰਫੁੱਲਤ ਹੋਏਗਾ। ਰਾਜਪੁਰੇ ਤੋਂ ਲੈ ਕੇ ਪੰਜਾਬ, ਹਿੰਦੁਸਤਾਨ ਦਾ ਸਾਰਿਆਂ ਨਾਲੋਂ ਅਮੀਰ ਏਰੀਆ, ਸਾਰਿਆਂ ਨਾਲੋਂ ਅਮੀਰ ਇਹ ਬਣੇਗੀ, ਰੀਜਨ ਬਣੇਗੀ।